ਛੇ ਸੌ ਪੰਜ।
ਛੇ ਸੌ ਪੰਜ ਛੇ ਸੌ ਪੰਜ ਟਰੈਕਟਰ ਆ ਜੀ, ਥੱਲੋਂ ਲੈ ਕੇ ਸਾਰਾ A to Z original ਲਾ ਰਿਮਾਂ ਤੱਕ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਰਿਮਾਂ ਦਾ ਰੰਗ ਘੱਟ ਘੱਟ ਆ, ਉਹ ਅਸੀਂ ਕਰਵਾਇਆ ਨਹੀਂ, ਸਾਰਾ ਕੁਝ ਨਾਲ ਦਾ ਹੀ ਆ। ਹਜੇ ਤੱਕ ਰਿਮਾਂ ਦੇ ਨਟ ਵੀ ਨਹੀਂ ਖੁੱਲੇ ਜੀ।
ਠੀਕ ਹੈ ਜੀ।
ਇਹਦੇ ਟਾਇਰ ਮਗਲੇ ਨੱਬੇ ਪੈਸੇ ਆ ਜੀ, ਛੇ ਛੇ ਝਰੀ ਆ ਟਰੈਕਟਰ ਜੀ।
ਠੀਕ ਹੈ ਜੀ। ਠੀਕ ਹੈ ਜੀ।
ਸਾਰਾ ਟਰੈਕਟਰ ਓਰੀਜਨਲ ਆ, ਜੇ ਧੋਤਾ ਵੀ ਨਹੀਂਗਾ ਜੀ। ਇਹ ਡਬਲ ਕਲੱਚ ਆ ਵੀਰੇ।
ਹਾਂਜੀ।
ਮਗਲੇ ਟਾਇਰ ਹੈਗੇ ਆ ਅੱਧੇ ਪੰਜਾਹ ਪੈਸੇ, ਮੂਹਰਲੇ ਟਾਇਰ ਹੈਗੇ ਸੱਤਰ ਪੈਸੇ।
ਠੀਕ ਹੈ ਜੀ। ਠੀਕ ਹੈ ਜੀ।
ਰੰਗ ਰੰਗ ਪੇਂਟ ਦਾ ਰੀਜਨਲ ਆ ਜੀ।
ਠੀਕ ਹੈ ਜੀ।
ਪੂਰਾ ਚੰਗਾ ਟਰੈਕਟਰ ਆ ਜੀ। ਡਬਲ ਡਿਸਟ੍ਰੀਬਿਊਟਰ ਆ ਜੀ, ਪਾਵਰ ਸਟੀਅਰਿੰਗ ਆ।
ਹਾਂਜੀ। ਹਾਂਜੀ।
ਮਗਲੇ ਟਾਇਰ ਹੈਗੇ ਅੱਸੀ ਪਚਾਸੀ ਪੈਸੇ, ਮੂਹਰਲੇ ਵੀ ਅੱਸੀ ਪਚਾਸੀ ਪੈਸੇ।
ਠੀਕ ਹੈ ਜੀ।
ਟਰੈਕਟਰ ਸਾਰਾ ਰੀਜਨਲ ਆ, ਚੰਗਾ ਟਰੈਕਟਰ ਆ, ਵਾਹ ਕੇ ਚੈੱਕ ਕਰਕੇ ਜਾ ਸਕਦਾ।
ਠੀਕ ਹੈ ਜੀ।
ਟਾਇਰ ਟੂ ਚੰਗੇ ਆ, ਜਿਹੜਾ ਕੋਈ ਚੰਗਾ ਟਰੈਕਟਰ ਵਾਹ ਕੇ ਚੈੱਕ ਕਰਕੇ ਜਾ ਸਕਦਾ, ਇੱਕ ਰੁਪਈਏ ਜਿੰਨਾ ਰੰਗ ਨਹੀਂ ਗਾ ਜੀ, ਸਾਰਾ ਰੀਜਨਲ ਟਰੈਕਟਰ।
ਠੀਕ। ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ ਹਾਂ moga tractor mandi ਤੇ, ਜਿੱਥੇ ਆਪਣੇ ਨਾਲ ਕਰਮਜੀਤ ਝੜਿੱਕ ਜੁੜਿਆ।
ਕੰਮੋ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੈ?
ਸਤਿ ਸ਼੍ਰੀ ਅਕਾਲ। ਹਾਂ ਠੀਕ ਆ ਬਾਈ, ਠੀਕ।
ਤੇ ਬਾਈ ਜੀ ਲੋਕੇਸ਼ਨ ਦੱਸ ਦਿਓ ਪਹਿਲਾਂ ਤਾਂ।
ਲੋਕੇਸ਼ਨ ਆਪਣਾ ਮੋਗਾ ਜ਼ਿਲ੍ਹਾ ਜੀ, ਚੜਿੱਕ ਪਿੰਡ ਹੈ।
ਠੀਕ ਹੈ ਜੀ।
ਹਾਂਜੀ।
ਤੇ ਟਰੈਕਟਰ ਕਿੰਨੇ ਕੁ ਨੇ?
ਟਰੈਕਟਰ ਆਪਣੇ ਛੇ ਹੈ ਜੀ,
ਸੇ ਕਾਪੀ ਕਾਗਜ਼ਾਂ ਦੇ, ਇੰਜਨ ਇੰਜਨ ਗੇਅਰ ਦੇ?
ਸਾਰੇ ਓਕੇ ਜੀ, ਹਾਜ਼ਰ ਕਾਪੀਆਂ ਜੀ। ਇੰਨੇ ਸਾਰਾ ਜੋ ਵੀ ਮਤਲਬ ਘਾਟ ਵਾਧ ਹੁੰਦੀ ਪੂਰੀ ਕਰ ਦਿੰਦੇ ਆ ਆਪ।
ਠੀਕ ਹੈ, ਬਾਕੀ ਤਸੱਲੀ ਕਰਕੇ ਲੈ ਜਾਣਾ ਹਨਾ।
ਹਾਂ, ਸਾਰਾ ਕੰਮ ਪੂਰੀ ਯਾਰ ਪੈਲੀ ਵਾਹ ਕੇ ਚੈੱਕ ਕਰਕੇ ਜਾਣ।
ਠੀਕ ਹੈ ਜੀ। ਤੇ ਟਰੈਕਟਰ ਵਿੱਚ ਵੀ ਕੱਟ ਲੈਣੇ ਬਾਈ?
ਹਾਂਜੀ ਹਾਂਜੀ, ਜੋ ਕੋਈ ਪੁਰਾਣਾ ਟਰੈਕਟਰ ਵਿੱਚ ਕੱਟ ਸਕਦੇ।
ਠੀਕ ਹੈ ਜੀ। ਹੁਣ ਆਪਾਂ ਅਰਜਨ ਤੋਂ ਸਟਾਰਟ ਕਰਦੇ ਹਾਂ ਬਾਈ ਕੰਮੇ, ਇਹਦੇ ਬਾਰੇ ਡਿਟੇਲ ਚ ਦੱਸ।
ਹਾਂਜੀ ਹਾਂਜੀ ਹਾਂਜੀ। ਛੇ ਸੌ ਪੰਜ ਛੇ ਸੌ ਪੰਜ ਟਰੈਕਟਰ ਆ ਜੀ, ਥੱਲੋਂ ਲੈ ਕੇ ਸਾਰਾ A to Z original ਲਾ ਰਿਮਾਂ ਤੱਕ।
ਛੇ ਸੌ ਪੰਜ। ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਰਿਮਾਂ ਦਾ ਰੰਗ ਘੱਟ ਘੱਟ ਆ, ਉਹ ਅਸੀਂ ਕਰਵਾਇਆ ਨਹੀਂ, ਸਾਰਾ ਕੁਝ ਨਾਲ ਦਾ ਹੀ ਆ। ਹਜੇ ਤੱਕ ਰਿਮਾਂ ਦੇ ਨਟ ਵੀ ਨਹੀਂ ਖੁੱਲੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਚੇਂਜਰ ਮੈਟ ਹੈ, ਉੱਨੀ ਬੈਕ ਉੱਨੀ ਮੋੜ ਨੂੰ।
ਚੇਂਜਰ ਮੈਟ ਆ ਜੀ। ਹਾਂਜੀ ਹਾਂਜੀ ਹਾਂਜੀ।
ਤੇ ਟਰੈਕਟਰ ਚੈੱਕ ਕਰ ਸਕਦੇ ਹੋ। ਟਾਇਰ ਕਿੰਨੇ ਕੁ ਪੈਸੇ ਪਏ ਨੇ?
ਟਾਇਰ ਮਗਰਲੇ ਪਚਾਸੀ ਪੈਸੇ ਜੀ, ਮੂਹਰਲੇ ਨੱਬੇ ਪੈਸੇ।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਇੰਜਨ ਗੇਅਰ ਦਾ?
ਇੰਜਨ ਗੇਅਰ ਦਾ ਪੂਰਾ ਓਕੇ ਆ, ਵਾਹ ਕੇ ਚੈੱਕ ਕਰਕੇ ਜਿਹੜਾ ਮਰਜ਼ੀ ਜਾ ਸਕਦਾ ਜੀ।
ਠੀਕ ਹੈ ਜੀ।
ਹਾਂਜੀ
ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ।
ਹਾਂਜੀ।
ਮਾਡਲ ਤੇ ਬਾਈ ਰੇਟ ਕਿੰਨਾ ਆ ਗਿਆ?
ਇਹਦਾ ਰੇਟ ਹੈਗਾ ਜੀ, ਮਾਡਲ ਹੈਗਾ ਦੋ ਹਜ਼ਾਰ ਚੌਦਾਂ, ਰੇਟ ਆਪਾਂ ਕਰਦੇ ਚਾਰ ਲੱਖ ਸੱਠ ਹਜ਼ਾਰ ਰੁਪਏ।
ਹਾਂਜੀ। ਦੇਣਾ
ਮੌਕੇ ਤੇ ਜਿਹੜਾ ਤੁਹਾਡੇ ਵੀਡੀਓ ਵੇਖ ਕੇ ਹੋਊਗਾ ਪੰਦਰਾਂ ਹਜ਼ਾਰ ਡਿਸਕਾਊਂਟ ਦੇ ਦਾਂਗੇ।
ਪੰਦਰਾਂ ਹਜ਼ਾਰ ਰੁਪਇਆ ਡਿਸਕਾਊਂਟ ਹੋ ਜੂ ਮਿੱਤਰੋ ਇਹ ਚੋਂ। ਟਰੈਕਟਰ ਚੰਗਾ। ਮੂਹਰੇ ਆ ਗਿਆ ਅੱਠ ਸੌ ਪਚਵੰਜਾ ਬਾਈ, ਵਨ ਸਟਾਰ, ਇਹਦੇ ਬਾਰੇ ਦੱਸੀ।
ਹਾਂਜੀ। ਇਹਦੇ ਟਾਇਰ ਮਗਲੇ ਨੱਬੇ ਪੈਸੇ ਆ ਜੀ, ਛੇ ਛੇ ਝਰੀ ਆ ਟਰੈਕਟਰ ਜੀ।
ਠੀਕ ਹੈ ਜੀ। ਠੀਕ ਹੈ ਜੀ।
ਸਾਰਾ ਟਰੈਕਟਰ ਓਰੀਜਨਲ ਆ, ਜੇ ਧੋਤਾ ਵੀ ਨਹੀਂਗਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਇੰਜਨ ਗੇਅਰ ਦਾ?
ਕਲੋਸ ਕਰਦਾ ਇੰਜਣ ਆ ਜੀ, ਦੋ ਹਜ਼ਾਰ ਦੋ ਮਾਡਲ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਦੋ ਹਜ਼ਾਰ ਦੋ ਮਾਡਲ ਹੈ, ਕ੍ਰਾਸ ਕਰਦਾ ਇੰਜਨ ਹੈ, ਬਾਹਰ ਪੰਪ ਵਾਲਾ ਆ ਗਿਆ।
ਹਾਂਜੀ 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 ਹਾਂਜੀ।
ਤੇ ਇੰਜਨ ਗੇਅਰ ਦਾ ਓਕੇ ਹੈ,
ਸੈਲਫ ਵੀ ਨਾਲ ਦੀ, ਹਾਂਜੀ, ਸਾਰਾ ਕੁਝ ਨਾਲ ਦਾ।
ਸਾਰਾ ਕੁਛ ਨਾਲ ਦਾ, ਇੰਜਨ ਦਾ ਓਕੇ ਹੈ।
ਓਕੇ ਓਕੇ, ਵਾਹ ਕੇ ਚੈੱਕ ਕਰਕੇ ਜਾ ਸਕਦਾ ਜੀ।
ਠੀਕ ਹੈ। ਮਾਡਲ ਤੇ ਰੇਟ ਬੋਲਦੇ।
ਮਾਡਲ ਹੈਗਾ ਦੋ ਹਜ਼ਾਰ ਦੋ ਜੀ, ਰੇਟ ਆਪਾਂ ਦੋ ਲੱਖ ਸੱਠ ਹਜ਼ਾਰ ਮੁੱਲ ਕਰਦੇ ਆ ਜੀ।
ਹਾਂਜੀ। ਠੀਕ ਹੈ ਜੀ।
ਮੌਕੇ ਤੁਹਾਡਾ ਵੀਡੀਓ ਵੇਖ ਕੇ ਆਊਗਾ ਦਸ ਹਜ਼ਾਰ ਡਿਸਕਾਊਂਟ ਦੇ ਦਾਂਗੇ।
ਦਸ ਹਜ਼ਾਰ ਰੁਪਇਆ ਡਿਸਕਾਊਂਟ ਹੋ ਜੂ ਮਿੱਤਰੋ, ਬਾਕੀ ਮੌਕੇ ਤੇ ਹੋਰ ਵੀ ਹੋ ਜੂ ਯਾਰ ਮਾਨਤਾਨ।
ਹਾਂਜੀ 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 ਹਾਂਜੀ
ਮੂਹਰੇ ਆ ਗਿਆ ਸੱਠ ਦਾ ਫਾਰਮ, ਇਹਦੇ ਬਾਰੇ ਦੱਸੀ ਬਾਈ।
ਹਾਂਜੀ। ਇਹ ਡਬਲ ਕਲੱਚ ਆ ਵੀਰੇ।
ਹਾਂਜੀ।
ਮਗਲੇ ਟਾਇਰ ਹੈਗੇ ਆ ਅੱਧੇ ਪੰਜਾਹ ਪੈਸੇ, ਮੂਹਰਲੇ ਟਾਇਰ ਹੈਗੇ ਸੱਤਰ ਪੈਸੇ।
ਠੀਕ ਹੈ ਜੀ। ਠੀਕ ਹੈ ਜੀ।
ਰੰਗ ਰੰਗ ਪੇਂਟ ਦਾ ਰੀਜਨਲ ਵਾਲਾ ਜੀ, ਪੂਰਾ ਚੰਗਾ ਟਰੈਕਟਰ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਦੋ ਹਜ਼ਾਰ ਤਿੰਨ ਮਾਡਲ ਆ, ਪੰਜਾਬ ਨੰਬਰ।
ਪੰਜਾਬ ਨੰਬਰ ਆ, ਦੋ ਹਜ਼ਾਰ ਤਿੰਨ ਮਾਡਲ ਆ।
ਹਾਂਜੀ।
ਤੇ ਛਤਰੀ ਮਿਲੂ ਇਹਦੇ ਨਾਲ?
ਹਾਂਜੀ, ਨਹੀਂ ਆਏ ਆ ਜੀ, ਛਤਰੀ ਹੈ ਨਹੀਂ ਇਹਨਾਂ।
ਛਤਰੀ ਹੈ ਨਹੀਂ, ਛਤਰੀ ਹੈ ਨਹੀਂ।
ਹਾਂਜੀ
ਡੰਡਾ ਫੱਟੀ ਤਾਂ ਹੈਗਾ, ਡੰਡਾ ਫੱਟੀ ਹੈਗਾ ਬਾਈ, ਛਤਰੀ ਹੈ ਨਹੀਂ, ਆਈ ਮਿਲੂਗਾ।
ਹਾਂ, ਡੰਡਾ ਫੱਟੀ ਹੈਗਾ ਜੀ।
ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਟਰੈਕਟਰ ਚੰਗਾ। ਮਾਡਲ ਤੇ ਰੇਟ ਕਿੰਨਾ ਆ ਗਿਆ ਇਹਦਾ?
ਮਾਡਲ ਹੈਗਾ ਜੀ ਦੋ ਹਜ਼ਾਰ ਤਿੰਨ, ਰੇਟ ਹੈਗਾ ਦੋ ਲੱਖ ਰੁਪਈਆ,
ਹਾਂਜੀ, ਦੋ ਦੇਣਾ ਕਿੰਨੇ ਦਾ?
ਨੱਬੇ ਹਜ਼ਾਰ ਰੇਟ ਦੇ ਦਿਆਂਗੇ, ਇੱਕ ਲੱਖ।
ਇੱਕ ਨੱਬੇ ਦਾ, ਇੱਕ ਪਚਾਸੀ ਦੀ ਦੇ ਯਾਰ, ਇੱਕ ਇੱਕ ਲੱਖ ਪਚਾਸੀ ਹਜ਼ਾਰ ਦਾ ਬਣੂ ਮਿੱਤਰੋ।
ਹਾਂਜੀ ਹਾਂਜੀ, ਦੇ ਦਿਓ ਯਾਰ, ਯਾਰ ਤੁਸੀਂ ਕਹਤਾ ਦੇ ਦਿਆਂਗੇ ਹੋਰ। ਹਾਂਜੀ,
ਟਰੈਕਟਰ ਚੰਗਾ, ਟਰੈਕਟਰ ਤੁਸੀਂ ਦੇਖ ਸਕਦੇ ਹੋ ਤੇ ਰੰਗ ਪੇਂਟ ਦੀ ਵੀ ਬਾਈ ਫੁੱਲ ਗਾਰੰਟੀ ਦਿੰਦਾ। ਮੂਹਰੇ ਆ ਗਿਆ ਅੱਠ ਸੌ ਪਚਵੰਜਾ ਐਫ ਏ ਫੋਰ ਸਟਾਰ।
ਦੋ ਹਜ਼ਾਰ ਬਾਰਾਂ ਮਾਡਲ, ਦੋ ਹਜ਼ਾਰ ਬਾਰਾਂ ਮਾਡਲ ਹੈ ਜੀ।
ਹਾਂਜੀ ਹਾਂਜੀ ਹਾਂਜੀ,
ਡਬਲ ਡਿਸਟ੍ਰੀਬਿਊਟਰ ਹੈ ਜੀ, ਪਾਵਰ ਸਟੀਅਰਿੰਗ ਹੈ। ਮਗਲੇ ਟਾਇਰ ਹੈਗੇ ਅੱਸੀ ਪਚਾਸੀ ਪੈਸੇ, ਮੂਹਰਲੇ ਵੀ ਅੱਸੀ ਪਚਾਸੀ ਪੈਸੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਕੰਮੇ ਇੰਜਨ ਗੇਅਰ ਦਾ
ਪੂਰਾ ਚੰਗਾ ਟਰੈਕਟਰ ਹੈ, ਕਲੋਸ ਕਰਦਾ ਜੀ,
ਕ੍ਰਾਸ ਕਰਦਾ ਇੰਜਨ ਹੈ, ਇੰਜਨ ਗੇਅਰ ਦਾ ਚੰਗਾ ਤੇ ਛਤਰੀ ਇਹਦੇ ਨਾਲ ਵੀ ਨਹੀਂ ਹੋਣੀ।
ਪੂਰਾ ਚੰਗਾ ਪੂਰਾ। ਛਤਰੀ ਹੈ ਨਹੀਂ ਜੀ।
ਠੀਕ ਹੈ, ਡੰਡਾ ਫੱਟੀ ਮਿਲੂ ਬਾਈ, ਛਤਰੀ ਇਹਦੇ ਨਾਲ ਵੀ ਨਹੀਂ। ਡਬਲ ਡਿਸਟ੍ਰੀਬਿਊਟਰ ਚ ਟਰੈਕਟਰ, ਓਕੇ ਆਕੇ ਵਾਲੀਆਂ ਚਿੱਟਾਂ ਲੱਗੀਆਂ ਪਈਆਂ ਨੇ ਹਜੇ ਤੇ।
ਹਾਂਜੀ ਹਾਂਜੀ, ਉਹ ਡਬਲ ਡਬਲ ਡਿਸਟ੍ਰੀਬਿਊਟਰ ਵਿਖਾ ਦੇ ਮਗਰ।
ਹਾਂ, ਡਬਲ ਡਿਸਟ੍ਰੀਬਿਊਟਰ ਹੈ, ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਤੇ ਮਾਡਲ ਤੇ ਬਾਈ ਰੇਟ?
ਮਾਡਲ ਹੈਗਾ ਦੋ ਹਜ਼ਾਰ ਬਾਰਾਂ ਜੀ, ਰੇਟ ਲੈਗਾ ਚਾਰ ਲੱਖ ਦਸ ਹਜ਼ਾਰ, ਪੂਰੇ ਚਾਰ ਲੱਖ ਦਾ ਹੋ ਜਾਊਗਾ ਮੌਕੇ।
ਹਾਂਜੀ, ਤੇ ਦੇਣਾ ਕਿੰਨੇ ਦਾ? ਤਿੰਨ ਲੱਖ ਪਚਾਨਵੇਂ ਹਜ਼ਾਰ ਦਾ ਲੈ ਜਿਓ ਯਾਰ।
ਚਲੋ ਲੈ ਜਾਓ ਜੀ।
ਠੀਕ ਹੈ, ਤੇ ਖੁੱਲਦੇ ਹਿੱਸੇ 'ਚ ਮੂਹਰੇ ਆ ਗਿਆ ਸੱਤ ਸੌ ਪੈਂਤੀ ਸਵਰਾਜ ਬਾਈ, ਦੱਸੀ ਇਹਦੇ ਬਾਰੇ।
ਹਾਂਜੀ ਹਾਂਜੀ, ਇਹ ਕਲੋਸ ਕਰਦਾ ਇੰਜਨ ਆ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਮਗਲੇ ਟਾਇਰ ਹੈਗੇ ਸੱਤਰ ਪੈਸੇ, ਮੂਹਰਲੇ ਹੈਗੇ ਚਾਲੀ ਪੈਸੇ। ਹਾਂਜੀ, ਟਰੈਕਟਰ ਸਾਰਾ ਓਰੀਜਨਲ ਆ, ਚੰਗਾ ਟਰੈਕਟਰ ਆ, ਵਾਹ ਕੇ ਚੈੱਕ ਕਰਕੇ ਜਾ ਸਕਦਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਪੂਰਾ ਚੰਗਾ, ਪੂਰਾ ਚੰਗਾ, ਪੰਜਾਬ ਨੰਬਰ ਹੈ ਜੀ।
ਇੰਜਨ ਗੇਅਰ ਦਾ ਵੀ ਓਕੇ ਹੈ, ਪੰਜਾਬ ਨੰਬਰ ਆ, ਪੂਰਾ ਚੰਗਾ, ਇੰਜਨ ਗੇਅਰ ਦਾ ਵੀ ਓਕੇ ਹੈ। ਸੈਂਪਲ ਕੱਪੜੇ ਵਾਲੀ ਛਤਰੀ ਆ ਗਈ ਤੇ ਬਾਹਰ ਪੰਪ ਵਾਲਾ ਆ ਗਿਆ ਤੇ ਰੇਸ ਰੂਸ ਸੌਂਕੀ ਬੰਦੇ ਨੇ ਮੈਸੀ ਵਾਲੀ ਲਵਾਈ ਹੋਈ ਹੈ ਬਾਈ।
ਹਾਂਜੀ,
ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਮਾਡਲ ਤੇ ਕੰਮੇ ਰੇਟ?
ਮਾਡਲ ਹੈਗਾ ਨੜਿਨਵੇਂ ਜੀ, ਰੇਟ ਇਹਦਾ ਇੱਕ ਲੱਖ ਪੈਂਹਠ ਹਜ਼ਾਰ ਮੁੱਲ ਕਰਦੇ ਆ ਜੀ।
ਹਾਂਜੀ ਹਾਂਜੀ,
ਜਿਹੜਾ ਤੁਹਾਡਾ ਵੇਖ ਵੀਡੀਓ ਵੇਖ ਕੇ ਆਊਗਾ ਦਸ ਹਜ਼ਾਰ ਡਿਸਕਾਊਂਟ।
ਦਸ ਹਜ਼ਾਰ, ਪੰਦਰਾਂ ਹੀ ਦੇਊਗਾ ਯਾਰ, ਪੰਦਰਾਂ ਹਜ਼ਾਰ ਡਿਸਕਾਊਂਟ ਕਰੂ ਇਹ ਚੋਂ ਬਾਈ।
ਹਾਂਜੀ, ਚਲੋ ਪੰਦਰਾਂ ਦੇ ਦਿਆਂਗੇ
ਤੇ ਬਾਕੀ ਹੋਰ ਵੀ ਮਾੜਾ ਮੋਟਾ ਮਾਨਤਾ ਨਾ ਕੀਤਾ ਜਾਊਗਾ।
ਹੋ। ਹਾਂਜੀ ਹਾਂਜੀ
ਮੂਹਰੇ ਆ ਗਿਆ ਅੱਠ ਸੌ ਪਚਵੰਜਾ ਰਿਵਰਸ ਪੀਟੀਓ ਦੇਗੀ ਚੁੱਲ੍ਹੇ ਵਾਲਾ, ਦੱਸੀ ਬਾਈ ਇਹਦੇ ਬਾਰੇ।
ਹਾਂਜੀ ਹਾਂਜੀ, ਇਹ ਹੈਗਾ ਜੀ ਦੋ ਹਜ਼ਾਰ ਵੀਹ ਮਾਡਲ, ਮੁੱਲ ਇਹਦਾ ਛੇ ਲੱਖ ਪੰਜਾਹ ਹਜ਼ਾਰ ਕਰਦੇ ਆ ਜੀ।
ਹਾਂਜੀ ਹਾਂਜੀ,
ਟਾਇਰ ਟੂਰ ਚੰਗੇ ਆ, ਜਿਹੜਾ ਕੋਈ ਚੰਗਾ ਟਰੈਕਟਰ ਵਾਹ ਕੇ ਚੈੱਕ ਕਰਕੇ ਜਾ ਸਕਦਾ, ਇੱਕ ਰੁਪਈਏ ਜਿੰਨਾ ਰੰਗ ਨਹੀਂ ਗਾ ਜੀ, ਸਾਰਾ ਰੀਜਨਲ ਟਰੈਕਟਰ।
ਠੀਕ, ਸਾਰਾ ਰੇਹ ਨਾਲ ਹੈ, ਅਲੱਗ ਤੋਂ ਕਲੱਚ, ਟੂ ਸਪੀਡ ਹੈ, ਟੂ ਸਪੀਡ ਹੈ ਬਾਈ, ਅਲੱਗ ਤੋਂ ਕਲੱਚ ਵਾਲਾ, ਪੰਜਾਬ ਨੰਬਰ ਹੈ, ਡਬਲ ਡਿਸਟ੍ਰੀਬਿਊਟਰ ਚ ਹੈ ਤੇ ਰੰਗ ਪੇਂਟ ਦਾ ਬਾਈ ਕਹਿੰਦਾ ਰੇਹ ਨਾਲ ਹੈ ਤੇ ਸੈਂਪਲ ਕੱਪੜੇ ਵਾਲੀ ਛਤਰੀ ਹੈ, ਜੂ ਵਗੈਰਾ ਵੀ ਲੱਗੀ ਹੋਈ ਹੈ ਡੈਕ ਵਾਲੀ।
ਹਾਂਜੀ, ਟੂ ਸਪੀਡ। ਹਾਂ ਹਾਂਜੀ ਹਾਂਜੀ,
ਤੇ ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ। ਮਾਡਲ ਤੇ ਰੇਟ?
ਮਾਡਲ ਹੈਗਾ ਦੋ ਹਜ਼ਾਰ ਵੀਹ ਜੀ, ਰੇਟ ਸਾਢੇ ਛੇ ਲੱਖ ਦਾ ਜੀ, ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
ਰੇਟ ਦੇਣਾ ਮੌਕੇ ਤੇ ਮਾਨਤਾਨ ਹੋ। ਇਸ ਤੋਂ ਇਲਾਵਾ ਹੋਰ ਵੀ ਹੁੰਦੇ ਆ ਘਰੇ?
ਹਾਂਜੀ ਹਾਂਜੀ ਹਾਂਜੀ, ਸਾਰੇ ਮਿਲ ਜਾਣਗੇ।
ਘਰੇ ਟਰੈਕਟਰ ਖੜਾ ਕੋਈ ਇੱਕ ਦਾ?
ਹਾਂਜੀ ਹਾਂਜੀ ਹਾਂਜੀ, ਅੱਠ ਸੌ ਪਚਵੰਜਾ ਦੋ ਹਜ਼ਾਰ ਤਿੰਨ।
ਕਿਹੜਾ ਖੜਾ? ਅੱਛਾ, ਕਿੰਨੇ ਮਾਡਲ ਹੈ? ਦੋ ਹਜ਼ਾਰ ਤਿੰਨ।
ਹਾਂ ਹਾਂ,
ਤੇ ਉਹਦਾ ਕੀ ਮਾਡਲ ਰੇਟ ਰੂਟ ਹੈ?
ਉਹਦਾ ਮੁੱਲ ਆਪਾਂ ਕਰਦੇ ਹਾਂ ਦੋ ਲੱਖ ਤੀਹ ਹਜ਼ਾਰ ਰੁਪਈਆ, ਮੌਕੇ ਤੇ ਜਿਹੜਾ ਵੀਡੀਓ ਵੇਖ ਕੇ ਵੀਹ ਹਜ਼ਾਰ ਰੇਟ ਦੇ ਦਿਆਂਗੇ।
ਅੱਛਾ ਜੀ, ਠੀਕ ਹੈ।
ਹਾਂਜੀ,
ਤੇ ਮੋਬਾਈਲ ਨੰਬਰ ਕਿੰਨਾ ਬਾਈ ਕਰਮਜੀਤ?
ਛਿਆਨਵੇਂ ਪੰਜ ਸੌ ਬੱਤੀ ਅੜਤਾਲੀ ਇੱਕ ਸੌ ਇੱਕ, ਛਿਆਨਵੇਂ ਪੰਜ ਸੌ ਬੱਤੀ ਅੜਤਾਲੀ ਇੱਕ ਸੌ ਇੱਕ।
ਬਹੁਤ ਬਹੁਤ ਧੰਨਵਾਦ ਬਾਈ ਕਰਮਜੀਤ ਜਾਣਕਾਰੀ ਦੇਣ ਲਈ।
ਠੀਕ ਹੈ, ਠੀਕ ਹੈ, ਮਿਹਰਬਾਨੀ। ਹਾਂਜੀ ਹਾਂਜੀ।
ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।